ਜਦੋਂ ਹੀ ਮਿੱਠਾ ਖਾਣ ਨੂੰ ਕਰੇ ਦਿਲ ਤਾਂ ਚਟਪਟ ਵਿੱਚ ਬਣਾਓ ਇਹ ਮਜ਼ੇਦਾਰ ਤੇ ਹੈਲਥੀ ਜਿਹਾ ਪਰੌਂਠਾ। ਬੱਚੇ ਹੋਣ ਚਾਹੇ ਵੱਡੇ, ਸਭ ਨੂੰ ਬੜਾ ਪਸੰਦ ਆਊਗਾ। ਇਹਦੇ ਲਈ ਥੋੜਾ ਜਿਹਾ ਆਪਾਂ ਲਿਆ ਗੁੜ ਤੇ ਉਹਨੂੰ ਚੰਗੀ ਤਰ੍ਹਾਂ ਕਰ ਲਿਆ ਗ੍ਰੇਟ। ਇੱਕ ਲਵਾਂਗੇ ਮੋਟਾ ਜਿਹਾ ਪੇੜਾ ਤੇ ਉਹਨੂੰ ਵੇਲ ਲਾਂਗੇ। ਉਸ ਤੋਂ ਬਾਅਦ ਖੂਬ ਸਾਰਾ ਭਰਾਂਗੇ ਦੇਸੀ ਘਿਓ ਤੇ ਇਹਦੇ ਉੱਪਰ ਸੌਂਫ ਤੇ ਇਲਾਇਚੀ ਦਾ ਪਾ ਦਾਂਗੇ ਥੋੜਾ ਜਿਹਾ ਪਾਊਡਰ। ਜੇ ਤੁਹਾਡੇ ਕੋਲ ਨਾ ਹੋਇਆ ਤੇ ਇਹਨਾਂ ਨੂੰ ਤੁਸੀਂ ਪਹਿਲਾਂ ਹੀ ਗ੍ਰਾਈਂਡ ਕਰ ਲਿਓ। ਉਸ ਤੋਂ ਬਾਅਦ ਜੀ ਇਹਦੇ ਵਿੱਚ ਪਾਵਾਂਗੇ ਆਪਾਂ ਨਾਰੀਅਲ ਦਾ ਬੁਰਾਦਾ। ਚਾਹੇ ਤੁਸੀਂ ਇਹਦੇ ਵਿੱਚ ਨਾਰੀਅਲ ਨੂੰ ਗ੍ਰੇਟ ਕਰਕੇ ਪਾ ਲਿਓ, ਪਰ ਪਾਇਓ ਜ਼ਰੂਰ ਕਿਉਂਕਿ ਇਹਦੇ ਨਾਲ ਬੜਾ ਹੀ ਵਧੀਆ ਟੇਸਟ ਆਉਂਦਾ। ਫਿਰ ਵਿੱਚ ਭਰ ਦਾਂਗੇ ਇਹਦੇ ਗੁੜ, ਉਹ ਜਿੰਨਾ ਕੁ ਮਿੱਠਾ ਤੁਹਾਨੂੰ ਪਸੰਦ ਆ ਉਸ ਹਿਸਾਬ ਨਾਲ ਪਾ ਲਿਓ। ਤੇ ਉਸ ਤੋਂ ਬਾਅਦ ਇਹਨੂੰ ਆਪਣੀ ਮਰਜ਼ੀ ਦੀ ਦੇ ਦਿਓ ਸ਼ੇਪ। ਆਪਾਂ ਉੱਪਰ ਥੋੜੇ ਜਿਹੇ ਮਗਜ ਲਗਾ ਤੇ ਥੋੜਾ ਜਿਹਾ ਨਾਰੀਅਲ ਤੇ ਹਲਕਾ ਹਲਕਾ ਜਿਹਾ ਇਹਨੂੰ ਵੇਲ ਲਿਆ। ਬਹੁਤ ਹੀ ਮਜ਼ੇਦਾਰ ਪਰੌਂਠਾ ਬਣੂਗਾ। ਬਾਅਦ ਚ ਤਵੇ ਤੇ ਲਗਾਇਓ ਘਿਓ ਤੇ ਪਰੌਂਠੇ ਨੂੰ ਪਾ ਦਿਓ, ਉਲਟ ਪਲਟ ਕਰਕੇ ਚੰਗੀ ਤਰ੍ਹਾਂ ਦੇਸੀ ਘਿਓ ਨਾਲ ਚੋਪੜ ਦਿਓ। ਜਦੋਂ ਹੀ ਇਹ ਠੰਡਾ ਹੋ ਗਿਆ, ਇਹਨੂੰ ਉਦੋਂ ਖਾਇਓ ਕਿਉਂਕਿ ਇਹਦਾ ਅਸਲੀ ਟੇਸਟ ਉਦੋਂ ਹੀ ਪਤਾ ਲੱਗਦਾ, ਜ਼ਿਆਦਾ ਗਰਮ ਵਿੱਚ ਇਹਦਾ ਟੇਸਟ ਇੰਨਾ ਨਹੀਂ ਆਉਂਦਾ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਖੰਡ ਅੱਜ ਕੱਲ੍ਹ ਸਿਹਤ ਲਈ ਵਧੀਆ ਨਹੀਂ, ਇਸ ਲਈ ਅਸੀਂ ਬੱਚਿਆਂ ਨੂੰ ਇਹ ਸਕੂਲ ਵਿੱਚ ਵੀ ਬਣਾ ਕੇ ਦੇ ਸਕਦੇ ਹਾਂ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਜਲਦੀ ਜਲਦੀ ਟਰਾਈ ਕਰਿਓ।